ਉਹ ਵੇਖੋ ਬਾਈ ਜੀ, ਉਹਨਾਂ ਨੇ ਮੋਟਰਸਾਈਕਲ ਵਿੱਚ ਵਾੜਨ ਦਾ ਰਿਸਕ ਲਿਆ ਤੇ ਕਿਵੇਂ ਬਾਈ ਜੀ, ਆਹ ਦੇਖੋ ਹੈ ਨਾ, ਉੱਥੇ ਹੀ ਫਸ ਗਿਆ। ਕਿਉਂਕਿ ਰਿਸਕ ਲੈ ਕੇ ਲੋਕ ਲੰਘਦੇ ਤਾਂ ਜ਼ਰੂਰ ਆ, ਪਰ ਬਾਈ ਜੀ ਨਿਰਾ ਖਤਰਾ ਜੋ। ਵੇਖੋ ਭਰਾ ਦਾ ਮੋਟਰਸਾਈਕਲ ਗਾਂਹ ਹੀ ਨਹੀਂ ਤੁਰਿਆ ਉੱਥੋਂ, ਅਜੇ ਸਿਰਫ ਸ਼ੁਰੂਆਤ ਹੋਈ ਸੀ ਉੱਥੋਂ ਕੰਢੇ ਤੇ। ਬਾਈ ਜੀ, ਉਹ ਵੇਖੋ ਪਾਣੀ ਦੇ ਵਿੱਚ ਕਿਵੇਂ ਖੜ੍ਹ ਗਿਆ ਮੋਟਰਸਾਈਕਲ, ਕਿਉਂਕਿ ਇਹ ਆਵਾਜਾਈ ਬਿਲਕੁਲ ਠੱਪ ਹੋ ਗਈ ਆ। ਇੱਧਰ ਆਉਣ ਦੀ ਕੋਸ਼ਿਸ਼ ਕੋਈ ਵੀ ਵੀਰ ਨਾ ਕਰੋ, ਕਿਉਂਕਿ ਰਿਸਕ ਲੈਣਾ ਮਹਿੰਗਾ ਪੈ ਸਕਦਾ ਹੈ। ਉਹ ਵੇਖੋ, ਉਹਨਾਂ ਨੇ ਵਾਪਸ ਕਰ ਲਿਆ ਵੀਰਾਂ ਨੇ, ਚਲੋ ਵਧੀਆ ਕੀਤਾ, ਨਹੀਂ ਤਾਂ ਬੜੇ ਔਖਾ ਕੰਮ ਆ ਜੀ। ਧਿਆਨ ਨਾਲ ਆਓ, ਕਿਉਂਕਿ ਜਿਹੜੀ ਆਵਾਜਾਈ ਬਿਲਕੁਲ ਠੱਪ ਹੋ ਗਈ ਆ। ਦੇਖ ਲਓ, ਰੋਡ ਸੜਕ ਆ ਰਹੀ ਆ, ਹੈ ਨਾ, ਤੇ ਇਹਦਾ ਖਿਆਲ ਰੱਖਿਆ ਜਾਵੇ। ਇਹਦਾ ਪੁਲ ਬਹੁਤ ਨੀਵਾਂ, ਸੜਕ ਦੇ ਉੱਤੋਂ ਦੀ ਪਾਣੀ ਵਗ ਰਿਹਾ, ਕਿਉਂਕਿ ਇਹਦੀ ਅਸੀਂ ਖਲਾਈ ਵਾਰ-ਵਾਰ ਕਹਿੰਦੇ ਆ ਵੀ ਇਹਦੀ ਖਲਾਈ ਹੋਣੀ ਚਾਹੀਦੀ ਹੈ। ਰੋਹੀ ਆ ਦੇਖੋ ਕਿਵੇਂ ਦਰਿਆ ਦਾ ਰੂਪ ਧਾਰਿਆ ਹੋਇਆ ਜੀ। ਸ਼ੇਅਰ ਕਰੋ ਵੀਡੀਓ, ਬਾਕੀ ਰਿਸਕ ਨਾ ਲਓ ਬਾਈ ਜੀ, ਆਵਾਜਾਈ ਬਿਲਕੁਲ ਠੱਪ ਆ ਜੀ। ਆਹ ਦੇਖੋ। ਧੰਨਵਾਦ ਮੇਰੇ ਵੀਰਾਂ ਦਾ, ਸ਼ੇਅਰ ਕਰੋ ਵੀਡੀਓ। ਬਾਕੀ ਉਹ ਦੇਖੋ, ਉਹਨਾਂ ਦੇ ਮੋਟਰਸਾਈਕਲ 'ਚ ਸਲੈਂਸਰ 'ਚ ਪਾਣੀ ਪੈ ਜਾਣਾ। ਉਹ ਵੇਖੋ ਹੁਣ ਕਿੱਕਾਂ ਮਾਰਨਗੇ। ਬੜੇ ਵੀਰਾਂ ਦੇ ਮੋਟਰਸਾਈਕਲ ਅੱਗੇ ਬੰਦ ਹੋਏ ਆ, ਖਰਾਬ ਹੋਏ ਆ, ਸਟਾਰਟ ਨਹੀਂ ਹੋ ਗਏ, ਰੇੜ੍ਹ ਰੇੜ੍ਹ ਕੇ ਲਗਾਏ ਆ ਜੀ। ਤੇ ਰਿਸਕ ਲਿਆ ਉਹਨਾਂ ਨੇ ਆਪਣੇ ਵੱਲੋਂ ਕੱਢਣ ਦਾ, ਪਰ ਸ਼ੁਰੂਆਤ ਤੇ ਹੀ ਰੁਕ ਗਿਆ ਉਹ। ਪਾਣੀ ਪੈ ਗਿਆ ਸਲੈਂਸਰ 'ਚ, ਬਿਲਕੁਲ ਅਜੇ ਨੇੜੇ ਸੀਗੇ। ਇਸ ਕਰਕੇ ਜ਼ਰੂਰ ਖਿਆਲ ਰੱਖੋ, ਹੈ ਨਾ। ਇੱਥੋਂ ਤੱਕ ਪਾਣੀ ਚੜ੍ਹਨਾ, ਜਿਹੜੀਆਂ ਜ਼ਮੀਨਾਂ ਨਾ, ਇੱਥੋਂ ਤੱਕ ਪਾਣੀ ਚੜ੍ਹ ਜਾਂਦਾ ਰੋਹੀ ਦਾ, ਇਹਨਾਂ ਦੇ ਵਿੱਚ ਖੇਤਾਂ ਦੇ। ਤੇ ਇਹਦੀ ਖਲਾਈ ਦੀ ਅਸੀਂ ਵਾਰ-ਵਾਰ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਨਹਿਰੀ ਵਿਭਾਗ ਵਾਲਿਆਂ ਨਾਲ ਗੱਲ ਕਰਕੇ ਇਹਦੀ ਖਲਾਈ ਕਰੋ, ਜਿਹੜਾ ਪਾਣੀ ਅੰਦਰ ਅੰਦਰ ਪਿੜ ਦੇ ਵਿੱਚ ਜਾਵੇ ਤੇ ਆਹ ਪੁਲ ਦਾ ਕੋਈ ਪ੍ਰਬੰਧ ਕੀਤਾ ਜਾਵੇ ਪੱਕਾ। ਉਹ ਵੇਖੋ ਹੁਣ ਵਾਪਸ ਮੁੜ ਰਹੇ ਆ ਵੀਰ, ਰਿਸਕ ਲੈ ਕੇ ਲੰਘਣ ਦਾ ਲੱਗੇ ਸੀ, ਪਰ ਗੱਲ ਨਹੀਂ ਬਣੀ। ਸ਼ੇਅਰ ਕਰ ਦਿਓ ਵੀਡੀਓ ਬਾਈ ਜੀ, ਧੰਨਵਾਦ।